ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਆਹ ਕਿਹਦਾ ਕੱਟਾ ਖੁੱਲ੍ਹ ਗਿਆ? ਕਿਸੇ ਦੇ ਖੇਤਾਂ ਵਿੱਚ ਟੱਟੀ ਬੈਠ ਰਿਹਾ ਸੀ, ਉਹਨਾਂ ਨੇ ਡਾਂਗਾਂ ਮਾਰ ਕੇ ਭਜਾਇਆ ਇਹਨੂੰ। ਪਹਿਲਾਂ ਖੜ ਕੇ ਦੱਸ ਗੱਲ ਕੀ ਹੋਈ ਆ? ਜਲਦੀ ਆ ਜਾ, ਦਹੀਂ ਲਿਆਉਣਾ ਦੁਕਾਨ ਤੋਂ। ਘਿਓ ਦਾ ਪੀਪਾ ਲੈਣ ਜਾਂਦਾ ਹੋਇਆ। ਟੁੱਲੀ ਰਾਮ, ਟਮਾਲੂ ਦੀਨ, ਨੀ ਸਾਡਾ ਟੱਲੀ ਰਾਮ, ਟੁੰਗ ਟੁੰਗ ਸਾਹੁਰ।
ਬਸ ਮੈਂ ਤਾਂ ਤੈਨੂੰ ਉਮਰਾਂ ਦੇ ਲਈ ਖੁਸ਼ੀਆਂ ਦੇ।
ਜਲਦੀ ਜਲਦੀ ਸਲਫਾਸ ਲੈ ਜਾਓ ਮੇਰੇ ਕੋਲ, ਮੁੱਕ ਜਾਵੇ ਫਿਰ। ਮੇਰੀ ਛਾਤੀ 'ਚ ਬਾਈ ਟੇਬਲ ਤੇ ਕੁਰਸੀ ਮਾਰ, ਫੰਟਾ ਲਾ ਦੇ ਮੇਰਾ ਨਾਲ ਨਾਲ। ਵੀਰ, ਆਉਂਦਾ ਹੋਇਆ ਸਲਫਾਸ ਫੜ ਲਈ ਮੇਰੇ ਲਈ।
ਸਕਦਾ ਹੈ ਯਕੀਨ ਤਾਂ ਹਾਮੀ ਭਰ ਦੇ।
ਉੱਠ ਵੀਰ, ਮੇਰੀ ਛਾਤੀ 'ਚ ਲੱਤਾਂ ਮਾਰ। ਜ਼ਹਿਰ ਕਿਸ਼ਤਾਂ ਤੇ ਲੈਣ ਲਈ ਸੰਪਰਕ ਕਰੋ ਮੇਰੇ ਨਾਲ।
ਬੀਬਾ ਨੱਚਣ ਲਾ ਦੇਣਗੇ ਬੀਬਾ।
ਦੋ ਪੈਗ ਲਾ ਕੇ ਜਿੱਥੇ ਮਰਜ਼ੀ ਬੈਠ ਜਾਂਦਾ ਏ ਤਾਂ। ਹੁਣ ਨੀ ਮਿੰਨਾ ਮਿੰਨਾ ਵੇਖਦਾ ਕੈਮਰੇ ਵੱਲ। ਤੈਨੂੰ ਸਰਕਾਰਾਂ ਨੇ ਮਰਵਾ ਦੇਣਾ ਜ਼ਾਲਮਾ। ਪਤੰਦਰ ਹਰੇਕ ਰੰਗ 'ਚ ਰੰਗਿਆ ਜਾਂਦਾ। ਸਾਨੂੰ ਮੱਝਾਂ ਦਵਾ ਕੇ ਆਪ ਸਿਹਤ ਬਣਾਉਂਦਾ ਯਾਰ ਤੂੰ। ਟਰੈਕਟਰ ਅੰਦਰ ਕਰ ਦੇ ਬਾਈ, ਬਾਹਰ ਖਰਾਬ ਹੋ ਜੂ। ਬਾਈ, ਮੇਰਾ ਦੋਸਤ ਵੀ ਐਵੇਂ ਕਰਦਾ ਹੁੰਦਾ ਸੀ, ਫਿਰ ਇੱਕ ਦਿਨ ਉਹਨੂੰ ਖੁਸਰੇ ਚੱਕ ਕੇ ਲੈ ਗਏ। ਕੈਲਰੀ ਰੁੜ੍ਹ ਜਾਣੀ ਆ ਪਾਣੀ 'ਚ, ਧਿਆਨ ਨਾਲ। ਵੀਰ, ਮੀਂਹ 'ਚ ਕਿੰਨੀ ਕੁ ਕੈਲਰੀ ਹੁੰਦੀ ਆ? ਸਾਰੇ ਉੱਪਰ ਨੂੰ ਦੇਖਦੇ ਰਹਿ ਗਏ। ਸ਼ੁਕਰ ਆਪਣੀ ਬੱਖੀ 'ਚ ਨਹੀਂ ਮਾਰਿਆ ਮੁੜ ਕੇ। ਬਚਾਅ ਹੋ ਗਿਆ, ਆਪਣੇ ਢਿੱਡ 'ਚ ਖਬੋ ਲੈਣਾ ਸੀ ਇਹਨੇ। ਕਿੱਥੇ ਗਿਆ ਡੰਡਾ? ਮੈਨੂੰ ਦਿਖ ਨਹੀਂ ਰਿਹਾ। ਇਹਨੂੰ ਅਗਰਬੱਤੀ ਦਿਓ। ਨੀਰਜ ਚੋਪੜਾ ਨਾ ਨਾ ਮਰੀਜ਼ ਚੋਪੜਾ।
ਮੰਗਾਂ ਸੁੱਖ ਜੋੜ ਹੱਥ ਦੋਏ, ਮੰਜ਼ਿਲ ਤੱਕ।
ਇਹਨੂੰ ਸੇਵਾ ਦਾ ਮੌਕਾ ਕੌਣ ਦਿੰਦਾ ਯਾਰ? ਇਹਨੂੰ ਇਲੈਕਸ਼ਨ 'ਚ ਖੜ੍ਹਾ ਕਰ ਦਿਓ, ਗੱਲ ਮੁੱਕੇ। ਕੈਮਰੇ ਵੱਲ ਬੜਾ ਦੇਖਦਾ ਹਰਾਮਜ਼ਾਦਾ।
ਦੇ ਬਾਬਾ ਦੇ ਵਿੱਚ ਟੋਏ ਸਾਨੂੰ।
ਇਹ ਪਤਾ ਨਹੀਂ ਰੋਜ਼ ਰੋਜ਼ ਕਿੱਥੋਂ ਆ ਜਾਂਦਾ ਮੇਰੀ ਫੀਡ ਵਿੱਚ। ਹਰਾਮਜ਼ਾਦਾ ਮਿੰਨਾ ਮਿੰਨਾ ਕੈਮਰੇ ਵੱਲ ਵੀ ਦੇਖਦਾ। ਤਕੜੇ ਡੌਲੇ ਤੇ ਵੀ ਨਹੀਂ ਬਣਦਾ ਇਹੋ ਜਿਹਾ ਸ਼ੇਰ ਤਾਂ। ਸ਼ੇਰ ਘੱਟ ਸਾਲਾ ਉੱਲੂ ਜ਼ਿਆਦਾ ਲੱਗੀ ਜਾਂਦਾ। ਇਹ ਕਲਾਕਾਰੀ ਮੇਲਿਆਂ ਤੇ ਮੱਸਿਆ ਵਿੱਚ ਮਿਲਦੀ ਹੈ ਦੇਖਣ ਨੂੰ। ਸ਼ੇਰ ਘੱਟ ਤੇ ਮਲਿੰਗਾ ਜ਼ਿਆਦਾ ਲੱਗਦਾ ਪਿਆ।
ਵੇ ਹੀਰੇ ਕੋਕੇ ਵਿੱਚ
ਰੋਟੀ ਖਾਣ ਲੱਗਾ ਸੀ, ਪਤਾ ਨਹੀਂ ਵੀਡੀਓ ਦੇਖ ਲਈ, ਹੁਣ ਨਹੀਂ ਭੁੱਖ ਲੱਗ ਰਹੀ। ਬਾਈ ਕਹਿੰਦਾ ਮੇਰੇ ਨਾਲ ਨੱਚ, ਲੋਕਾਂ ਦੀ ਹਿੱਕ ਤੇ ਦੀਵਾ ਬਾਲਾਂ। ਨੱਚ ਲਾ ਨੱਚ ਲਾ, ਬਾਅਦ ਚ ਵੇਲਣੇ ਹੀ ਖਾਣੇ ਆ ਭਰਾਵਾ।
ਜਿਹੜੇ ਪੰਜ ਛੇ ਮੈਥੋਂ ਵਾਰ ਦੇ ਤੂੰ ਗੁੱਟੀਆਂ ਗਰੇ ਤੇਰੀ ਲੱਖਾਂ।
ਬਾਈ ਆਪਣੀ ਪੱਗ ਨਾ ਫਾਂਸੀ ਦੇ ਦੇ, ਬਾਅਦ ਚ ਨੱਚ ਲਈ। ਬਾਈ ਨੱਚਣ ਤੋਂ ਬਾਅਦ ਮੈਨੂੰ ਜ਼ਹਿਰ ਦਾ ਚਿਮਟਾ ਦੇ ਦੀਂ ਭਰ ਕੇ। ਲੱਗਦਾ ਸਾਡੀ ਤਾਂ ਉਮਰ ਲੰਘ ਗਈ।
ਤੇ ਸਾਡੇ ਖਾਤੇ 'ਚ ਤਾਂ ਹੈ ਨਹੀਂ ਸਾਰੇ ਅੜੀਆਂ ਤੇ ਲਾਤੇ ਤੈਨੂੰ ਜੱਟਾਂ।
ਉਬਲਾ ਹੁਆ ਅੰਡਾ ਮੰਗ ਰਹਾ ਹੈ ਬੇਚਾਰਾ। ਖਿੱਚ ਕੇ ਰੱਖ ਵੈਰੀਆ। ਬਾਈ ਕੋਚਿੰਗ ਵੀ ਦਿੰਦੇ ਹੋ ਹੋ ਕੇ।
ਜੱਟਾਂ ਦਾ ਤਾਂ ਪਤਾ ਈ ਤਾਂ ਅੜੀਆਂ ਪੁਗਾਉਂਦੇ ਅਸੀਂ 5-7 ਏਕੜ।
ਪਤੰਦਰਾ ਪਹਿਲਾਂ ਅਲਮਾਰੀ ਚੋਂ ਕੱਢ ਕੇ ਪਜਾਮਾ ਪਾ ਲਾ। ਵਾਹ ਮੁੰਡਾ ਸਟੈਪ ਲਾ ਲਾ ਸੁੱਟ ਰਿਹਾ। ਬੇੜਾ ਮੈਨੂੰ ਆਪਣਾ ਨੰਬਰ ਦੇ, ਕੋਈ ਚੀਜ਼ ਆ ਤਾਂ ਮੈਨੂੰ ਦੱਸ।
No, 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 no.
ਬੁੱਲਾਂ ਤੇ ਸੰਧੂਰ ਡੁੱਲ ਗਿਆ ਸੀ। ਜਿਸ ਹਿਸਾਬ ਨਾਲ ਇਹਨਾਂ ਨੇ ਰਾਵਣ ਬਣਾਇਆ, ਉਹਨੇ ਆਪਣੀ ਸ਼ਰਮ ਨਾਲ ਹੀ ਮਰ ਜਾਣਾ ਤੀਰ ਮਾਰ ਕੇ। ਰਾਵਣ ਹੀ ਦੇਖ ਕੇ ਹੱਸਦਾ ਨਾ ਕਿਹੋ ਜਿਹੇ ਲੋਕ ਨੇ ਧਰਤੀ ਤੇ। ਸਾਡੀ ਮੈਥ ਵਾਲੀ ਮੈਡਮ ਜਮਾ ਐਦਾਂ ਦੀ ਸੀ ਰਾਵਣੀ।
ਹੱਲ ਫੋਨ ਤੇ ਮਸਲੇ ਨੇ, ਕੀ ਕੰਮ ਬਦਮਾਸ਼ੀ ਦਾ।
ਬਦਮਾਸ਼ ਨਾ ਨਾ ਚੋਰ। ਅਰਜਨ ਅੱਧਾ ਕਿਲੋ। ਟੱਟੀ ਨਿਕਲੀ ਹੋਈ ਆ, ਪਾਣੀ ਮੰਗਵਾ ਰਿਹਾ ਫੋਨ ਤੇ।
ਦਾ ਕੀ ਕੰਮ ਬਦਮਾਸ਼ੀ ਦਾ।
ਘਰੋਂ ਟੱਟੀ ਕਰਨ ਵਾਲਾ ਹੀ ਸੀ ਸਾਲਾ, ਇੱਥੇ ਰੀਲਾਂ ਬਣਾਉਣ ਲੱਗ ਪਿਆ। ਟੱਟੀ ਬੈਠਣ ਨੂੰ ਜਗ੍ਹਾ ਲੱਭ ਰਿਹਾ ਪਤੰਦਰ। ਉਸਤਾਦ ਦਾ ਭੰਗੜਾ ਵੀ 2GB net ਵਾਂਗੂ ਪਾ ਰਿਹਾ। ਭੰਗੜਾ ਸਿੱਖਣ ਲਈ ਸੰਪਰਕ ਕਰੋ ਸੋਨੂ ਭੰਗੜੇ ਵਾਲਾ। ਹਾਏ ਮੇਰਾ ਸੋਨਾ ਕਿੰਨਾ ਸੋਹਣਾ ਨੱਚ ਰਿਹਾ। ਸਾਲਾ ਮੈਕ ਫੜ ਕੇ ਫੂਕਾਂ ਜਿਹੀਆਂ ਕੱਢੀ ਜਾਂਦਾ। ਖਾਲੀ ਥਾਵਾਂ ਭਰ ਰਿਹਾ ਸੋਨੂ।
ਦੁੱਧ ਮੱਖਣ ਤੇ ਬਿੱਲੋ ਖਾਂਦੇ
ਜੇ ਕਮੈਂਟਾਂ ਵਿੱਚ ਚਪੇੜ ਵੱਜਣ ਵਾਲੀ ਆਪਸ਼ਨ ਹੁੰਦੀ, ਮੈਂ ਮਾਰ ਦੇਣੀ ਸੀ। ਬਰਗਰ ਵੀ ਪਾਥੀ ਵਰਗਾ ਲੱਗਾ ਵਾ।
ਲੂਣ ਦੀ ਡਲੀ ਦੇ ਵਾਂਗਰਾਂ ਨੀ ਖੁਰਦੇ, ਹਿਮਾਲਿਆ ਦੇ ਵਾਂਗੂ ਛਾਤੀਆਂ।
ਇਨੋਵਾ ਨਾ ਨਾ ਫੋਰਚੂਨਰ। 20 ਵਾਲਾ ਬਰਗਰ ਪੀਜ਼ਾ ਬਣਾਤਾ। ਇਨੋਵਾ ਕਾਰ ਵੀ ਹਮਰ ਕਾਰ ਬਣਾ ਦਿੱਤੀ।
ਗਈ ਸੀ ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦੇ।
ਫ੍ਰੀ ਵਾਲੀ ਕਣਕ ਸਹੀ ਨਹੀਂ ਆ ਰਹੀ। ਆ ਚੱਪਲ ਫੜਾਈ ਮੇਰੀ ਕਿੱਥੇ ਆ?
ਆਂਦੇ ਚਾਵੇਂ ਨੀ ਤੂੰ ਫਿੱਟ ਹੋਣ ਲਈ ਨਿੱਤ ਜਿਮ ਨੂੰ।
ਸੂਰਾਂ ਨੂੰ ਜਿਮ 'ਚ ਕਿੰਨੇ ਵੜਨ ਦਿੱਤਾ? ਲੱਖ ਲਾਹਨਤਾਂ ਜਿਹਨੇ ਰਿਕਾਰਡ ਕੀਤਾ ਗਾਣਾ। ਮੈਂ ਵੀ ਇਦਾਂ ਦਾ ਗਾ ਕੇ ਹੁਣ ਫੇਮਸ ਹੋ ਜਾਣਾ।
ਇਲੋਨ ਮਸਕ ਦੀ ਨਾ ਇੱਕ ਕੋਟ ਆ ਵੀ ਜੇ ਜ਼ਿੰਦਗੀ 'ਚ ਤੁਹਾਨੂੰ ਕੁਝ ਵੀ ਕਰਨ ਲਈ ਮੋਟੀਵੇਸ਼ਨ ਦੀ ਲੋੜ ਪੈ ਰਹੀ ਆ।
ਮੈਨੂੰ ਲੱਗਦਾ ਇਹ ਪਾਗਲ ਹੋ ਗਿਆ ਵਾ। ਖੜ ਕੇ ਗੱਲ ਕਰ ਪਹਿਲਾਂ ਤਾਂ। ਬਾਈ ਭੱਜੀ ਜਾ ਤੇ ਰੁਕੀ ਨਾ, ਬਸ ਫੋਨ ਘਰੇ ਛੱਡ ਜੀ। ਮੈਨੂੰ ਡੇਅਰੀ ਫਾਰਮ ਕਰਾ ਕੇ ਆਪ ਜਿੰਮ ਟ੍ਰੇਨਰ ਬਣ ਗਿਆ।
ਤੂੰ ਮਰਦਾ ਗੱਭਰੂਆ ਮੇਰੇ ਤੇ, ਮੈਂ ਹੋਰ ਤੇ ਮਰਦੀ ਵੇ।
ਸਾਨੂੰ ਪਤਾ ਹੀ ਸੀ ਪਹਿਲਾਂ। ਦੰਦ ਕਿਸ ਤੋਂ ਤੜਵਾ ਲਏ ਦੁੱਬੜੀਏ?
ਤੂੰ ਮਰਦਾ ਗੱਭਰੂਆ ਮੇਰੇ ਤੇ, ਮੈਂ ਹੋਰ ਤੇ ਮਰਦੀ ਵੇ।
ਅਸੀਂ ਉਹ ਅੰਨਾ ਦੇਖਣਾ ਜਿਹੜਾ ਤੇਰੇ ਤੇ ਮਰਦਾ। ਧੋਖਾ ਤਾਂ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ। ਤੂੰ ਜਿੱਤੇ ਮਰਦੀ ਆ ਉਹ ਹੋਰ ਕਿਸੇ ਤੇ ਮਰਦਾ ਹੋਊ ਪੱਕਾ। ਕੀੜੇ ਪੈਣਗੇ, ਮਰੇਂਗੀ ਸੱਪ ਲੜ ਕੇ, ਧੋਖਾ ਦੇਣੀ ਏ।
ਜਿਹਨੂੰ ਸੱਚੇ ਦਿਲੋਂ ਚਾਹਣਾ ਚਾਹੀਦਾ, ਕਿਸੇ ਦਾ ਵੀ ਦਿਲ ਨਹੀਂ
ਇਹ ਤਾਂ ਜ਼ਿਆਦਾ ਹੀ ਮਿੱਠਾ, ਕਿਸੇ ਨੂੰ ਸ਼ੂਗਰ ਨਾ ਕਰਾ ਦੇ ਕਿਤੇ। ਕਈ ਮਿੱਠੇ ਵੀ ਹੁੰਦੇ ਨੇ।
ਹੋਣਾ ਚਾਹੀਦਾ, ਮਿਲ ਜਾਵੇ ਲਾਇਲ ਪਿਆਰ ਜਦ ਪੂਰਾ।
ਹਾਏ ਹਾਏ ਸੋਹਣਿਓ, ਕਿੱਥੇ ਚੱਲੇ ਹੋ? ਮੈਨੂੰ ਅੰਕਲ ਸਹੀ ਨਹੀਂ ਲੱਗਦਾ ਗਾਇਸ।
ਮੁੰਡਾ ਸੁੱਖ ਨਾਲ ਰੰਗ ਦਾ ਤਾਂ ਗੋਰਾ, ਬਸ ਅੱਖਾਂ ਤੋਂ ਹੀ ਮੇਰਾ ਵੈਲੀ।
ਯਾਰਾ ਗੂੰ ਖਾਣ ਦੇ ਸਪੈਲਿੰਗ ਗਲਤ ਆ। ਬਾਕੀ ਸਾਰੀ ਸਮਝ ਆ ਰਹੀ, ਪਰ ਗੂੰ ਖਾਣੇ ਘਰੇ ਜਾਣੇ ਪਤਾ ਲੱਗ ਰਿਹਾ। ਚੌਥਾ ਤੇਰਾ ਲੱਕ ਤੇ ਛਾਤੀ 'ਚ ਲੱਤਾਂ ਮਾਰੇ।
ਮੁੰਡਾ ਸੁੱਖ ਨਾਲ ਰੰਗ ਦਾ ਤਾਂ ਗੋਰਾ, ਬਸ ਅੱਖਾਂ ਤੋਂ ਹੀ ਮੇਰਾ।
ਬਾਕੀ ਸਭ ਠੀਕ ਆ, ਪਰ ਭਰਾਵਾ ਤੈਨੂੰ ਗੂੰ ਖਾਣ ਜਾਣੇ ਲਈ ਮਿਲਣੀ। ਪੰਜਾਬੀ ਮਾਂ ਬੋਲੀ ਦਾ ਵੈਰੀ। ਮੈਂ ਗੁਰਮੁਖੀ ਦਾ ਦੁਸ਼ਮਣ, ਮੈਨੂੰ ਘੂਰਦੇ ਨੇ ਅੱਖਰ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਆ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.